ਲੈ ਵੀ ਮਿੱਤਰੋ, ਮੈਂ ਇਸ ਵਕਤ ਖੱਡੇ ਦੇ ਵਿੱਚ ਜਾ ਰਿਹਾ ਤੁਹਾਨੂੰ। ਓਏ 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 ਚਾਚਾ ਚੋ, ਰੋਕ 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 ਰੋਕ।
ਕੀ ਹੋ ਗਿਆ?
ਉਹ ਕੀ ਉਹ ਭਰਾਵਾ, ਖੱਡਾ ਅੱਗੇ, ਉਹ ਵੇ ਖੱਡਾ।
ਤੇ ਹੁਣ ਫਿਰ ਕਿੱਧਰ ਚੱਲੀਏ?
ਇੱਧਰ ਨੂੰ ਹੋ ਜਾ, ਐ ਨੂੰ ਐ ਨੂੰ ਐ ਨੂੰ ਐ ਨੂੰ। ਲਓ ਵੀ ਮਿੱਤਰੋ, ਇਹ ਜਗ੍ਹਾ ਜਿਹੜੀ ਹੈਗੀ ਆ ਨਾ, ਇਹ ਜਗ੍ਹਾ ਹੈਗੀ ਆ ਭੋਪਾਲ ਗਾਉਂ ਤੋਂ ਥੋੜਾ ਜਿਹਾ ਅੱਗੇ, ਲੂਣਕਰਨਸਰ ਤੋਂ ਨਹੀਂ ਵੀਹ ਬਾਈ ਕਿਲੋਮੀਟਰ ਅੱਗੇ ਆ। ਇੱਥੇ ਤੁਹਾਨੂੰ ਅਸੀਂ ਵਿਖਾਉਣੇ ਆ ਖੱਡਾ ਜਿਹੜਾ ਧਸਿਆ, ਤੇ ਇਸ ਦਾ ਕਾਰਨ ਵੀ ਦੱਸਾਂਗੇ ਵੀ ਇਹ ਕਿਉਂ ਧਸਿਆ ਤੇ ਕੀ ਕਾਰਨ ਆ। ਲੋਕਾਂ ਨੇ ਬੜਾ ਕੁਛ ਕਿਹਾ। ਇੱਧਰ ਜੇ ਲਾ ਦੇ ਚਾਚਾ ਗੱਡੀ, ਇੱਥੇ ਰੋਕ ਲਾ। ਤੇ ਬਾਈ ਜੀ ਇੱਥੇ ਜਾੜ ਬੀਆ ਬਾਣ, ਹੁਣੇ ਕੱਲ ਪਰਸੋਂ ਇੱਥੇ ਬੇਤਹਾਸ਼ਾ ਬਾਰਿਸ਼ ਹੋ ਕੇ ਹਟੀ ਆ। ਪਿੱਛੇ ਜੇ ਅਸੀਂ ਦੇਖਿਆ ਬਹੁਤ ਪਾਣੀ ਖੜਾ ਸੀ, ਤੇ ਚਾਚੇ ਨੂੰ ਵੀ ਦਿਖਾਉਣੇ ਆ ਤੇ ਮੈਂ ਵੀ ਤੁਹਾਨੂੰ ਦਿਖਾਉਣਾ। ਤੁਹਾਡਾ ਭਲਾ ਹੋ ਜੇ ਸੀ। ਮਿੱਤਰੋ, ਆਹ ਵੇਖੋ ਜੀ, ਖੱਡਾ ਨੀਚੇ ਧੱਸਦਾ ਜਾ ਰਿਹਾ ਜੀ। ਆਹ ਵੇਖੋ ਤੁਸੀਂ ਕਿੰਨਾ ਗਹਿਰਾਈ ਦੇ ਵਿੱਚ ਆ ਜੀ, ਕਿੰਨਾ ਗਹਿਰਾਈ ਦੇ ਵਿੱਚ ਆ। ਮੌਕੇ ਤੇ ਨਜ਼ਾਰਾ ਵੇਖੋ ਮਿੱਤਰੋ, ਮੌਕੇ ਤੇ। ਤੇ ਆਓ ਦੇਖੋ ਜੀ, ਉਹ ਰੋਡ ਜਿਹੜਾ ਉੱਥੋਂ ਟੁੱਟ ਗਿਆ ਇੱਥੋਂ, ਆਹ ਰੋਡ ਨਾ, ਆਹ ਰੋਡ ਇੱਕੇ ਵਾਰੀ ਟੁੱਟ ਗਿਆ ਜੀ। ਇੱਥੇ ਵੇਖੋ, ਉਹ ਸਾਹਮਣੇ ਰੋਡ ਨਿਕਲਦਾ, ਮੈਂ ਤੁਹਾਨੂੰ ਅੱਗੇ ਵਿਖਾ ਦਿੰਦਾ। ਅੱਗੇ ਜਾਣ ਤੋਂ ਮਨਾਹੀ ਆ, ਕਿਉਂਕਿ ਇਸ ਵਕਤ ਉਹਨਾਂ ਨੇ ਰੋਕ ਰੱਖਿਆ ਹੋਇਆ ਵੀ ਇੱਥੇ ਬਾਈ ਜੀ ਤੁਸੀਂ ਨਾ ਆਓ। ਤੇ ਆਹ ਵੇਖੋ ਜੀ, ਹੈ ਹੈਰਾਨੀ ਕਰਨ ਵਾਲੀ ਗੱਲ ਆ। ਇਸ ਦਾ ਕਾਰਨ ਕੀ ਹੈ ਸਰ? ਇਹ ਕਿਉਂ ਧਸਾ, ਕੋਈ ਕਾਰਨ ਪਤਾ ਹੈ ਆਪਕੋ?
ये कोई राक्षस उतरा हुआ लग रहा है।
ਰਾਖਸ਼?
हाँ।
ਕੋਈ ਰਾਖਸ਼ ਹੈ?
हाँ, राक्षस उतरा हुआ लगता नहीं तो इतना बड़ा खड्डा तो कभी भी नहीं हो सकता।
ਤੋ ਤਾਂ ਬਾਈ ਜੀ ਆਂਟੀ ਦਾ ਕਹਿਣਾ ਵੀ ਰਾਖਸ਼ ਦਾ ਵੀ ਕੋਈ ਕਾਰਨ ਆ ਤੇ ਜਵਾਲਾਮੁਖੀ ਵੀ ਹੋ ਸਕਦਾ ਵੀ ਕਈ ਵਾਰਾਂ ਫਟਦਾ। ਮਿੱਤਰੋ, ਜਿਹੜਾ ਐਕਚੁਅਲ ਰੀਜ਼ਨ ਕੀ ਆ, ਸਾਫ਼ ਤੇ ਸੱਚੀ ਗੱਲ ਤੁਹਾਨੂੰ ਦੱਸੂੰਗਾ, ਬਿਲਕੁਲ ਸਹੀ ਰੀਜ਼ਨ ਕੀ ਆ। ਇੱਥੋਂ ਦੇ ਕਿਸੇ ਸੱਜਣ ਮਿੱਤਰ ਪੜ੍ਹੇ ਲਿਖੇ ਇਨਸਾਨ ਨੇ ਦੱਸਿਆ ਵੀ ਆਖਰਕਾਰ ਇਹ ਖੱਡਾ ਪੈਣ ਦਾ ਕਾਰਨ ਕੀ ਆ। ਕਈ ਤਾਂ ਲੋਕ ਕਹਿ ਦਿੰਦੇ ਆ ਵੀ ਇਹ ਰਾਖਸ਼ ਦਾ ਕੰਮ ਆ, ਰਾਖਸ਼ ਨੇ ਪੈਰ ਮਾਰਿਆ ਤਾਂ ਹੋ ਗਿਆ। ਕੋਈ ਕਹਿ ਦਿੰਦਾ ਵੀ ਇੱਥੇ ਬਹੁਤ ਵੱਡਾ ਖੂਹ ਸੀਗਾ ਜਿਹੜਾ ਕਿ ਹੁਣ ਨੀਚੇ ਧੱਸ ਗਿਆ ਤੇ ਇਹ ਮਿੱਟੀ ਉੱਥੇ ਜਾ ਕੇ ਰੁਕ ਗਈ ਆ, ਵੀ ਐਡਾ ਵਿਸ਼ਾਲਕਾਇ ਖੂਹ ਸੀਗਾ। ਪਰ ਜਿਹੜਾ ਸਹੀ ਕਾਰਨ ਆ ਦੋਸਤੋ, ਵੀ ਇੱਥੇ ਨਾ ਅੱਜ ਤੋਂ ਤੀਹ ਚਾਲ ਸਾਲ ਤੀਹ ਚਾਲੀ ਸਾਲ ਪਹਿਲਾਂ ਯਾਨੀ ਕਿ ਬਿਜਲੀ ਡਿੱਗੀ ਸੀ ਇਸ ਜਗ੍ਹਾ ਤੇ। ਤੀਹ ਚਾਲੀ ਸਾਲ ਪਹਿਲਾਂ ਬਿਜਲੀ ਡਿੱਗੀ ਸੀ। ਬਿਜਲੀ ਡਿੱਗਣ ਕਾਰਨ ਕੀ ਹੋਇਆ ਸੀਗਾ ਵੀ ਜਿਹੜਾ ਆਸ-ਪਾਸ ਵਾਲਾ ਏਰੀਆ ਸੀ ਨਾ, ਆਸ-ਪਾਸ ਏਰੀਆ, ਇਹ ਜਿਹੜਾ ਉੱਚਾ ਰਹਿ ਗਿਆ ਤੇ ਇਹ ਜਿਹੜਾ ਬਿਜਲੀ ਨੇ ਯਾਨੀ ਕਿ ਘੱਟੋ ਘੱਟ ਵੀ ਕਹਿੰਦੇ ਵੀ ਦਸ ਤੋਂ ਪੰਦਰਾਂ ਫੁੱਟ ਡੂੰਘਾ ਕਰਤਾ ਸੀ ਕੰਮ। ਉਸ ਤੋਂ ਬਾਅਦ ਹੌਲੀ ਹੌਲੀ ਇੱਥੇ ਜਿਹੜਾ ਰੋਡ ਨਿਕਲ ਗਿਆ। ਰੋਡ ਉੱਥੋਂ ਦੋਸਤੋ ਐਂ ਕਰਕੇ ਸੀ, ਐਂ ਕਰਕੇ, ਇਹ ਐਂ ਕਰਕੇ ਆ ਰੋਡ ਜਿਹੜਾ ਨਾ ਵਿੱਚ ਇਹਦੇ ਵਿੱਚ ਥੋੜਾ ਜਿਹਾ ਐਂ ਕਰਕੇ ਡੂੰਘ ਪੈਂਦਾ ਸੀਗਾ। ਤੇ ਕੀ ਹੁੰਦਾ ਸੀਗਾ, ਰੋਡ ਬੰਦ ਤੋਂ ਪਹਿਲਾਂ ਇੱਥੇ ਨਾ ਬਹੁਤ ਸਾਰੀਆਂ ਬਾਰਿਸ਼ਾਂ ਜਦੋਂ ਵੀ ਹੁੰਦੀ ਸੀ ਬਾਰਿਸ਼, ਰੋਡ ਤਾਂ ਅਜੇ ਹਾਲ ਹੀ 'ਚ ਹੀ ਬਣਿਆ, ਕੋਈ ਦੋ ਚਾਰ ਸਾਲ ਹੀ ਹੋਏ ਆ, ਪਰ ਜਦੋਂ ਰੋਡ ਨਹੀਂ ਬਣਿਆ ਸੀ ਤਾਂ ਜਿਹੜਾ ਇੱਥੇ ਖੱਡਾ ਸੀ ਨਾ, ਇੱਥੇ ਜਦੋਂ ਵੀ ਬਾਰਿਸ਼ ਹੁੰਦੀ ਸੀ ਤਾਂ ਜਿਹੜਾ ਆ ਸਾਰੇ ਟਿੱਬੇ ਨਾ, ਚਲੋ ਆ ਮਿੱਟੀਆਂ ਮੁੱਟੀਆਂ ਹੁਣ ਪੱਧਰ ਹੋ ਗਈਆਂ, ਆ ਸਾਰੇ ਟਿੱਬੇ ਉੱਚੇ ਹੁੰਦੇ ਸੀ ਤੇ ਜਿੰਨਾ ਵੀ ਬਾਰਿਸ਼ ਦਾ ਪਾਣੀ ਹੁੰਦਾ ਸੀ ਉਹ ਸਾਰਾ ਇਸ ਏਰੀਆ ਦੇ ਵਿੱਚ ਖੜਾ ਹੋ ਜਾਂਦਾ ਸੀ। ਹੁਣ ਵੇਖ ਲਓ ਜੀ, ਲੱਖਾਂ ਹਜ਼ਾਰਾਂ ਮੀਂਹ ਪਏ ਹੋਣਗੇ ਹਨਾ, ਉਹ ਮੀਂਹਾਂ ਦਾ ਪਾਣੀ ਇੱਥੇ ਜਿਹੜਾ ਕਿ ਰੁਕਦਾ ਗਿਆ ਰੁਕਦਾ ਗਿਆ ਤੇ ਉਹ ਪਾਣੀ ਜਿਹੜਾ ਕਿ ਨੀਚੇ ਜਾਂਦਾ ਰਿਹਾ ਤੇ ਨੀਚੇ ਜਾਣ ਨਾਲ ਕੀ ਹੋਇਆ ਵੀ ਧਰਤੀ ਹੋ ਗਈ ਪੋਲੀ। ਤੇ ਇਹ ਨਾ ਜੀ ਹਰ ਸਾਲ ਥੋੜ੍ਹਾ ਥੋੜ੍ਹਾ ਧੱਸਦਾ ਹੀ ਜਾਂਦਾ ਸੀ। ਆਹ ਰੋਡ ਲੰਘਿਆ ਸੀ, ਇਸ ਦੇ ਨਾਲ ਵੀ ਥੋੜ੍ਹਾ ਥੋੜ੍ਹਾ ਧੱਸਦਾ ਹੀ ਜਾਂਦਾ ਸੀ। ਇੱਕ ਦਿਨ ਕਹਿੰਦੇ ਵੀ ਮਿ- ਜਿਹੜਾ ਪਾਣੀ ਨੀਚੇ ਜਾ ਕੇ ਧਰਤੀ ਜ਼ਿਆਦਾ ਪੋਲੀ ਹੋ ਗਈ ਤੇ ਨੀਚੋਂ ਜਿਹੜੀ ਧਰਤੀ ਗਈ ਬਹਿ ਪਾਣੀ ਕਾਰਨ, ਇਸ ਕਰਕੇ ਇਹ ਜਿਹੜਾ ਉਸ ਦਿਨ ਬਾਰਿਸ਼ ਪਈ ਜਾਂਦੀ ਸੀ ਤੇ ਰਾਤੋਂ ਰਾਤ ਇਹ ਹੌਲੀ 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 ਪੈਂਦਾ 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 ਖੱਡਾ ਦੋਸਤੋ ਪੈ ਗਿਆ। ਇਹ ਕਾਰਨ ਦੱਸਿਆ ਗਿਆ ਜਿਹੜੇ ਕਿ ਇੱਥੋਂ ਦੇ ਸੱਜਣ ਮਿੱਤਰ, ਪੜ੍ਹੇ ਲਿਖੇ ਸੱਜਣਾ ਮਿੱਤਰਾਂ ਨੇ। ਇਹ ਤਿੰਨ ਕਾਰਨਾਂ ਤੇ ਜਿਹੜਾ ਮੈਨੂੰ ਲਾਸਟ ਵਾਲਾ ਕਾਰਨ ਆ ਜਿਹੜਾ, ਇਹ ਮੈਨੂੰ ਸਹੀ ਲੱਗਦਾ। ਇਸ ਵਕਤ ਮੈਂ ਇੱਥੇ ਆ, ਮੈਨੂੰ ਕੋਈ ਡਰ ਨਹੀਂ। ਇੱਥੋਂ ਮੈਨੂੰ ਬੁੜੀ ਦੀ ਮੈਂ ਇੰਟਰਵਿਊ ਸੁਣੀ, ਉਹ ਕਹਿੰਦੀ ਤੁਸੀਂ ਡਰੀ ਜਾਂਦੇ, ਇੱਥੇ ਰਾਖਸ਼ਸ ਆ, ਇਹ ਆ, ਉਹ ਆ। ਰਾਖਸ਼ਸ ਵਾਲਾ ਕੋਈ ਕੰਮ ਨਹੀਂ, ਸਿਰਫ ਬਿਜਲੀ ਡਿੱਗੀ, ਬਿਜਲੀ ਡਿੱਗਣ ਨਾਲ ਕੀ ਹੋ ਗਿਆ, ਇੱਥੇ ਖੱਡਾ ਬਣ ਗਿਆ। ਉਸ ਤੋਂ ਬਾਅਦ ਬਾਰਿਸ਼ਾਂ ਹੋਈਆਂ, ਬਾਰਿਸ਼ਾਂ ਦਾ ਮੀਂਹ ਪਾਣੀ ਇੱਥੇ ਜਮ੍ਹਾਂ ਹੁੰਦਾ ਰਿਹਾ। ਇੱਕ ਹੈ ਰੇਤਾ, ਪਾਣੀ ਜਮ੍ਹਾਂ ਹੋਣ ਕਾਰਨ ਹੁਣ ਵੀ ਇੱਥੇ ਜਿੰਨੀ ਵੀ ਬਾਰਿਸ਼ ਹੋਈ ਆ ਸਾਰਾ ਪਾਣੀ ਯਾਨੀ ਕਿ ਇੱਥੇ ਆਣ ਕੇ ਇਕੱਠਾ ਹੋ ਜਾਂਦਾ ਸੀ। ਇੱਥੇ ਹੁਣ ਭਰਿਆ ਰਿਹਾ ਸੀ, ਹੁਣ ਸੁੱਕਿਆ ਦੋ ਤਿੰਨਾਂ ਦਿਨਾਂ 'ਚ ਜਿਹੜੀ ਵੀ ਬਾਰਿਸ਼ ਹੋਈ ਪਿੱਛੇ ਜੇ ਕਾਫੀ ਕਹਿੰਦੇ ਭਾਰੀ ਬਾਰਿਸ਼ ਹੋਈ ਆ। ਇਹ ਕਾਰਨ ਆ, ਘਬਰਾਓ ਨਾ, ਕੋਈ ਚੱਕਰ ਨਹੀਂ, ਆਓ ਵੇਖਣ, ਇੰਜੋਏ ਕਰੋ। ਨਾਲੇ ਕਹਿੰਦੇ ਨਾ ਇੱਥੇ ਇੱਕ ਧਾਰਾ ਇੱਕ ਸੌ ਚੁਤਾਲੀ ਲਾਗੂ ਆ, ਕੋਈ ਧਾਰਾ ਇੱਕ ਸੌ ਚੁਤਾਲੀ ਲਾਗੂ ਨੂੰ ਵਿੱਚ ਵੜ ਕੇ ਦੇਖੋ, ਪਰ ਸੇਫਟੀ ਆ ਕਿਉਂਕਿ ਤੁਸੀਂ ਅੱਗੇ ਵੀ ਧੱਸ ਸਕਦੇ ਹੋ ਵਿੱਚ, ਤਾਂ ਮੈਂ ਕਹਿੰਦਾ ਨਾ ਹੀ ਵੜੋ। ਫਿਰ ਉਹ ਉੱਥੋਂ ਤੱਕ ਜਾ ਕੇ ਆਇਆ ਤੁਰ ਕੇ, ਇੱਥੋਂ ਤੁਰ ਕੇ ਉੱਥੋਂ ਤੱਕ ਜਾ ਕੇ ਆਇਆ। ਕਈ ਸੱਜਣ ਮਿੱਤਰ ਇਹਦੇ ਵਿੱਚ ਵੀ ਵੜ ਕੇ ਆਏ ਆ, ਪਰ ਆਪਾਂ ਨਹੀਂ ਜਾਂਦੇ, ਕਿਉਂ ਰਿਸਕ ਲੈਣਾ ਹਨਾ। ਤੇ ਉਹ ਵੇਖੋ ਜੀ, ਬਹੁਤ ਸਾਰੇ ਜਵਾਕ ਇੱਥੇ ਅੰਦਰ ਵਿੱਚ ਵੜੇ ਰਹੇ ਆ। ਇੱਥੇ ਅੰਦਰ ਵੀ ਗਿਆ ਕੋਈ ਉੱਥੋਂ ਤੱਕ, ਉਹ ਵੇ ਵਿੱਚ ਪੈਰ ਲੱਗੇ ਹੋਏ ਆ, ਡੰਗਰ ਡੁੰਗਰ ਗਏ ਆ। ਤੇ ਬਾਕੀ ਦੇਖਦੇ ਆ ਆਪਾਂ ਥੋੜਾ ਜਿਹਾ। ਲੈ ਵੀ ਮਿੱਤਰੋ, ਮੈਂ ਇਸ ਵਕਤ ਖੱਡੇ ਦੇ ਵਿੱਚ ਜਾ ਰਿਹਾ, ਤੁਹਾਨੂੰ ਕਰੀਬ ਤੋਂ ਦਿਖਾਉਣੇ ਆ। ਵੈਸੇ ਤਾਂ ਮਨਾਹੀ ਆ। ਲਓ ਜੀ, ਓਏ ਕੋਈ ਚੱਕਰ ਨਹੀਂ, ਕੋਈ ਘਬਰਾਉਣ ਵਾਲੀ। ਮੈਂ ਖੱਡੇ ਦੇ ਬਿਲਕੁਲ ਵਿੱਚ ਆ, ਦੱਸੋ ਉਹ ਵੇ ਨੇੜੇ ਹੀ ਇੱਥੋਂ ਵੀ ਆਪਾਂ ਗਾਂਹ ਨਹੀਂ ਜਾਂਦੇ, ਜੇ ਗਾਂਹ ਜਾ ਵੜਦੇ ਆ ਵੀ ਕੋਈ ਚੱਕਰ ਨਹੀਂ ਜੀ। ਹਜੇ ਤੱਕ ਤਾਂ ਵਾਹਿਗੁਰੂ ਦੀ ਕਿਰਪਾ ਜੀ। ਉਹ ਵੇਖੋ, ਠੀਕ ਹੈ ਜੀ, ਉਹ ਵੇਖੋ ਜੀ, ਅੰਦਰ ਜਾ ਚੁੱਕੇ ਆ ਲੋਕ, ਪਰ ਇੰਨਾ ਕਿਉਂਕਿ ਡਰ ਆ ਵੀ ਧਰਤੀ ਧੱਸ ਸਕਦੀ ਆ। ਤੇ ਇਹ ਇੱਕ ਕਹਿੰਦੇ ਇੱਥੇ ਗੱਡੀ ਵੀ ਡਿੱਗ ਪਈ ਸੀ ਪਹਿਲਾਂ, ਉਹ ਕੱਢੀ ਦੋ ਚਾਰ ਦਿਨ ਪਹਿਲਾਂ ਦੱਸਦੇ ਆ। ਬਾਕੀ ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਤੁਹਾਡਾ ਜਿਹੜਾ ਖੱਡੇ ਦਾ ਰਹੱਸ ਆ ਮੈਂ ਸੁਲਝਾਤਾ ਮਿੱਤਰੋ।